ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹੈਗੇ ਆ ਜੀ ਮੌਸਮੀ ਸਬਜ਼ੀ। ਇਹ ਜੀ ਹਰੇ ਚਨੇ ਹੈਗੇ ਆ, ਇਹ ਇਸੇ ਟਾਈਮ ਤੇ ਆਉਂਦੇ ਹੈਗੇ ਆ, ਜਨਵਰੀ ਐਂਡ ਫੈਬ ਦੇ ਵਿੱਚ ਆਣੇ ਸ਼ੁਰੂ ਹੋ ਜਾਂਦੇ ਆ। ਇਹਨਾਂ ਨੂੰ ਸੁਕਾ ਕੇ ਆਪਣੇ ਬਰਾਊਨ ਚਨੇ ਬਣਦੇ ਆ। ਇਹ ਬਹੁਤ ਜ਼ਿਆਦਾ ਤਾਜ਼ੇ ਹੁੰਦੇ ਆ ਤੇ ਬਹੁਤ ਹੀ ਜ਼ਿਆਦਾ ਰਿਚ ਹੁੰਦੇ ਹੈਗੇ ਆ ਜੀ ਨਿਊਟਰੀਐਂਟਸ ਦੇ ਵਿੱਚ, ਤੇ ਇਹਨਾਂ ਦੀ ਸਬਜ਼ੀ ਵੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈਗੀ ਆ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਆਲੂ। ਮੈਂ ਛੋਟੇ ਛੋਟੇ ਦੋ ਆਲੂ ਕੱਟ ਕੇ ਰੱਖੇ ਹੋਏ ਆ, ਤੇ ਇਹਦੇ ਤੜਕੇ ਦੇ ਲਈ ਆਪਾਂ ਪਿਆਜ਼ ਕੱਟ ਕੇ ਰੱਖਿਆ ਹੋਇਆ ਛੋਟਾ ਛੋਟਾ, ਤੇ ਮੈਂ ਹਰੀ ਮਿਰਚ ਤੇ ਇੱਕ ਵੱਡਾ ਟਮਾਟਰ ਜਿਹੜਾ ਹੈਗਾ ਉਹਨੂੰ ਚੌਪ ਕਰਕੇ ਉਹਦੀ ਪੇਸਟ ਬਣਾਵਾਂਗੀ, ਤੇ ਆਪਾਂ ਲਸਣ ਅਦਰਕ ਦੀ ਪੇਸਟ ਪਾਵਾਂਗੇ। ਉਹ ਆਪਾਂ ਪਹਿਲਾਂ ਬਣਾਈ ਹੋਈ ਆ, ਉਹ ਰੱਖੀ ਹੋਈ ਆ ਫ੍ਰਿਜ ਦੇ ਵਿੱਚ, ਉਹਨੂੰ ਮੈਂ ਕੱਢ ਕੇ ਯੂਜ਼ ਕਰ ਲਾਂਗੀ ਜੀ। ਤੇ ਚਲੋ ਫਿਰ ਆਪਾਂ ਬਣਾਉਣੇ ਹੈਗੇ। ਇਹ ਆਪਾਂ ਲੈ ਲਿਆ ਵਾ ਜੀ। ਤੜਕਾ ਬਣਾਉਣ ਦੇ ਲਈ ਮੈਂ ਪੀਲੀ ਸਰੋਂ ਦਾ ਤੇਲ ਲਿਆ ਹੈਗਾ। ਤੁਸੀਂ ਰਿਫਾਈਨਡ 'ਚ ਵੀ ਬਣਾ ਸਕਦੇ ਹੈਗੇ ਹੋ, ਬਟ ਮੈਂ ਜਿਹੜੀ ਪ੍ਰੈਫਰ ਕਰਦੀ ਹੈਗੀ ਹਾਂ ਸਬਜ਼ੀਆਂ ਬਣਾਉਣ ਦੇ ਲਈ, ਉਹ ਮੈਂ ਸਰੋਂ ਦਾ ਤੇਲ ਪ੍ਰੈਫਰ ਕਰਦੀ ਹੈਗੀ ਹਾਂ। ਇਹਦੇ ਵਿੱਚ ਆਪਾਂ ਪਾਵਾਂਗੇ ਆਪਣਾ ਲਸਣ ਤੇ ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾਇਆ ਹੈ ਜੀ। ਇਸੇ ਕਰਕੇ ਮੈਂ ਹਰੀ ਮਿਰਚ ਥੋੜੀ ਘੱਟ ਲਈ ਸੀਗੀ। ਤੜਕਾ ਬਣਾਉਣ ਦੇ ਲਈ ਜੀ ਆਪਾਂ ਲਿਆ ਹੈਗਾ ਆ ਪੀਲੀ ਸਰੋਂ ਦਾ ਤੇਲ। ਤੁਸੀਂ ਇਹਦੇ ਵਿੱਚ ਰਿਫਾਈਨਡ 'ਚ ਵੀ ਬਣਾ ਸਕਦੇ ਹੋ, ਬਟ ਮੈਂ ਪ੍ਰੈਫਰ ਕਰਦੀ ਹੈਗੀ ਹਾਂ ਕਿ ਸਰੋਂ ਦੇ ਤੇਲ ਦੇ ਵਿੱਚ ਹੀ ਸਬਜ਼ੀ ਬਣਾਈ ਜਾਏ। ਤੇ ਇਹ ਆਪਾਂ ਇਹਦੇ ਵਿੱਚ ਲਸਣ, ਅਦਰਕ, ਹਰੀ ਮਿਰਚ ਦੀ ਪੇਸਟ ਪਾ ਲਈ ਸੀਗੀ। ਹੁਣ ਆਪਣਾ ਇਹ ਭੁੱਜ ਚੁੱਕਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਤੇਜ਼ ਪੱਤਾ, ਤੇ ਨਾਲ ਹੀ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਜੀਰਾ। ਜੀਰਾ ਪਾਉਣ ਤੋਂ ਬਾਅਦ ਆਪਾਂ ਇਹਨੂੰ ਥੋੜਾ ਜਿਹਾ ਭੁੰਨਾਂਗੇ। ਹਰੀ ਮਿਰਚ ਮੈਂ ਥੋੜੀ ਜਿਹੀ ਘੱਟ ਪਾਈ ਸੀ ਕਿਉਂਕਿ ਮੇਰੇ ਲਸਣ ਅਦਰਕ ਦੀ ਪੇਸਟ ਦੇ ਵਿੱਚ ਵੀ ਹਰੀ ਮਿਰਚ ਹੈਗੀ ਹੈ, ਇਸ ਕਰਕੇ ਤੁਸੀਂ ਆਪਣੇ ਅਕੋਰਡਿੰਗ, ਟੇਸਟ ਦੇ ਅਕੋਰਡਿੰਗ ਇਹਨੂੰ ਵੱਧ ਘੱਟ ਕਰ ਸਕਦੇ ਹੋ। ਜਦੋਂ ਇਹ ਆਪਣਾ ਸਾਰੀਆਂ ਚੀਜ਼ਾਂ ਭੁੱਜ ਜਾਣ ਤੇ ਹਲਕਾ ਹਲਕਾ ਜਿਹੜਾ ਜੀਰਾ ਹੈਗਾ ਉਹ ਐਰੋਮੈਟਿਕ ਜਿਹਾ ਹੋ ਜਾਏ, ਉਹਦੀ ਖੁਸ਼ਬੂ ਆਉਣ ਲੱਗ ਜੇ, ਆਪਾਂ ਇਹਦੇ ਵਿੱਚ ਪਾ ਦੇਣੀ ਹੈਗੇ ਆ ਜੀ ਅਨੀਅਨਸ, ਜਿਹੜੇ ਆਪਾਂ ਛੋਟੇ ਛੋਟੇ ਕੱਟ ਕੇ ਰੱਖੇ ਸੀਗੇ, ਉਹ ਅਨੀਅਨ ਆਪਾਂ ਪਾ ਦਾਂਗੇ। ਤੇ ਅਨੀਅਨ ਨੂੰ ਜੀ ਜਲਦੀ ਪਕਾ ਦਿੰਦਾ ਹੈਗਾ ਆ ਨਮਕ, ਇਸ ਕਰਕੇ ਆਪਾਂ ਨਮਕ ਵੀ ਨਾਲ ਹੀ ਐਡ ਕਰ ਦਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਪਿਆਜ਼ ਨੂੰ ਪੱਕਣ ਦੇਵਾਂਗੇ। ਤੇ ਪਿਆਜ਼ ਸਾਡੇ ਭੁੰਨੇ ਜਾ ਚੁੱਕੇ ਹੈਗੇ ਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਇੱਕ ਵੱਡੇ ਟਮਾਟਰ ਤੇ ਹਰੀ ਮਿਰਚ ਦਾ ਪੇਸਟ। ਚੰਗੀ ਤਰ੍ਹਾਂ ਇਹਨੂੰ ਭੁੰਨਾਂਗੇ, ਫਿਰ ਆਪਾਂ ਹੋਰ ਮਸਾਲੇ ਐਡ ਕਰਾਂ। ਜਦੋਂ ਤੁਹਾਨੂੰ ਲੱਗੇ ਨਾ ਕਿ ਆਲਮੋਸਟ ਅੱਧਾ ਟਮਾਟਰ ਪੱਕ ਚੁੱਕਾ ਹੈ ਨਾ, ਉਦੋਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਥੋੜੀ ਜਿਹੀ ਹਲਦੀ ਤੇ ਮੇਰੀ ਫੇਵਰੇਟ ਕਸ਼ਮੀਰੀ ਲਾਲ ਮਿਰਚ, ਇਹ ਕਲਰ ਦੇ ਲਈ ਹੁੰਦੀ ਹੈ ਜੀ, ਜ਼ਿਆਦਾ ਕੌੜੀ ਨਹੀਂ ਹੁੰਦੀ। ਤੇ ਆਪਾਂ ਥੋੜੀ ਜਿਹੀ ਨਾ ਹੋਰ ਐਡ ਕਰ ਦਿੰਦੇ ਹਾਂ, ਬਹੁਤ ਸੋਹਣਾ ਕਲਰ ਆਉਂਦਾ ਇਹਦੇ ਨਾਲ। ਥੋੜੀ ਜਿਹੀ ਆਪਾਂ ਇੱਥੇ ਆਪਾਂ ਐਡ ਕਰਾਂਗੇ ਜੀ ਕਸੂਰੀ ਮੇਥੀ, ਜਿਹੜੀ ਕਿ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਮੇਰੀ ਫੇਵਰੇਟ ਆ। ਤੇ ਨਾਲ ਹੀ ਆਪਾਂ ਐਡ ਕਰ ਦਾਂਗੇ ਜੀ ਗਰਮ ਮਸਾਲਾ। ਤੇ ਆਪਾਂ ਜੀ ਇਹਨੂੰ ਮਿਕਸ ਕਰਕੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਕਿ ਇਹ ਜਿਹੜਾ ਹੈਗਾ ਆਇਲ ਨਾ ਛੱਡ ਜਾਏ ਤੜਕਾ। ਅੱਜ ਆਪਾਂ ਲਾਈਵ ਰੈਸਿਪੀ ਬਣਾ ਰਹੇ ਹੈਗੇ ਆ। ਇਹ ਸਬਜ਼ੀ ਦੀ ਸ਼ਾਨ ਇਹਦਾ ਤੜਕਾ ਹੁੰਦਾ ਹੈ ਜੀ। ਜਿੰਨਾ ਚੰਗੀ ਤਰ੍ਹਾਂ ਤੜਕਾ ਭੁੰਨਿਆ ਜਾਏਗਾ, ਓਨੀ ਹੀ ਸਵਾਦ ਇਹ ਸਬਜ਼ੀ ਬਣੇਗੀ। ਦੇਖੋ ਜੀ, ਆਪਣਾ ਮਸਾਲਾ ਜਿਹੜਾ ਹੈਗਾ ਆ ਉਹ ਆਇਲ ਛੱਡ ਰਿਹਾ ਆ, it means ਕਿ ਇਹ ਭੁੰਨਿਆ ਜਾ ਚੁੱਕਿਆ ਆ। ਤੇ ਹੁਣ ਇਸ ਪੁਆਇੰਟ ਤੇ ਨਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੀ ਜਿਹੜੇ ਆਪਾਂ ਆਲੂ ਕੱਟ ਕੇ ਤੇ ਪਾਣੀ 'ਚ ਪਾ ਕੇ ਰੱਖੇ ਹੋਏ ਸੀਗੇ, ਉਹ ਐਡ ਕਰਾਂਗੇ ਆਪਾਂ। ਤੇ ਦੋ ਮਿੰਟ ਲਈ ਨਾ ਆਪਾਂ ਇਹਨੂੰ ਮਸਾਲੇ ਦੇ ਅੰਦਰ ਹੀ ਭੁੰਨਣ ਦਵਾਂਗੇ ਆਲੂਆਂ ਨੂੰ। ਤੇ ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਛੋਲੀਆਂ, ਜਾਂ ਜਿਹਨੂੰ ਗ੍ਰੀਨ ਚਨੇ ਵੀ ਕਹਿ ਦਿੰਦੇ ਆ ਕਈ ਲੋਕੀ। ਇਹਨਾਂ ਨੂੰ ਥੋੜੀ ਦੇਰ ਲਈ ਸਿਮ ਗੈਸ ਦੇ ਉੱਤੇ ਆਪਾਂ ਭੁੰਨਣ ਦੇਵਾਂਗੇ ਆਲੂਆਂ ਨੂੰ। ਇਹ ਦੇਖੋ ਜੀ, ਆਲੂ ਆਪਣੇ ਦੋ ਮਿੰਟ ਹੋ ਚੁੱਕੇ ਆ। ਤੇ ਹੁਣ ਇਸ ਪੁਆਇੰਟ ਦੇ ਉੱਤੇ ਆਪਾਂ ਪਾਵਾਂਗੇ ਜੀ ਆਪਣੇ ਗ੍ਰੀਨ ਚਨੇ। ਅੱਛਾ, ਮੈਂ ਨਾ ਇਹਨਾਂ ਨੂੰ ਐਵੇਂ ਹੀ ਪਾ ਰਹੀ ਹਾਂ, ਲੇਕਿਨ ਕਈ ਲੋਕ ਪ੍ਰੈਫਰ ਕਰਦੇ ਆ ਕਿ ਇਹਨਾਂ ਨੂੰ ਨਾ ਥੋੜਾ ਜਿਹਾ ਚੌਪਰ ਦੇ ਵਿੱਚੋਂ ਥੋੜਾ ਜਿਹਾ ਮੈਸ਼ ਕਰ ਲੈਂਦੇ ਹੈਗੇ ਆ। ਉਵੇਂ ਵੀ ਬਣਾ ਸਕਦੇ ਹੋ, ਸਭ ਦੀ ਆਪਣੀ ਆਪਣੀ ਚੋਇਸ ਹੈ। ਉਵੇਂ ਵੀ ਸਬਜ਼ੀ ਬਹੁਤ ਸਵਾਦ ਬਣਦੀ ਆ, ਬਟ ਉਹਦੇ ਵਿੱਚ ਕੀ ਹੁੰਦਾ ਕਿ ਉਹ ਨਾ ਇੱਕ ਬਲੈਕਿਸ਼ ਕਲਰ ਜਿਹਾ ਆ ਜਾਂਦਾ ਚਨੇ ਦੇ ਉੱਤੇ, ਉਹ ਸਾਰੀ ਸਬਜ਼ੀ ਨੂੰ ਹੀ ਬਲੈਕ ਕਰ ਦਿੰਦਾ, ਤਾਂ ਮੈਨੂੰ ਥੋੜਾ ਜਿਹਾ ਘੱਟ ਪਸੰਦ ਹੈ। ਵੈਸੇ ਟੇਸਟ ਦੇ ਵਿੱਚ ਉਹ ਵੀ ਬਹੁਤ ਸਵਾਦ ਬਣਦੀ ਹੈ। ਤੇ ਹੁਣ ਆਪਾਂ ਜੀ ਇਹਨੂੰ ਨਾ ਥੋੜੇ ਟਾਈਮ ਦੇ ਲਈ ਫੇਰ ਬਣਨ ਦੇਵਾਂਗੇ, ਦੋ ਮਿੰਟ ਤੱਕ ਇਹਨੂੰ ਭੁੰਨਣ ਦੇਵਾਂਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗਰਮ ਪਾਣੀ। ਇਹ ਦੇਖੋ ਜੀ, ਓਹੋ ਵਾਓ, ਕਿੰਨਾ ਅੱਛਾ ਕਲਰ ਆਇਆ ਇਹਦੇ ਨਾਲ, ਕਿੰਨਾ ਖਿਲ ਕੇ ਆਇਆ ਹੈਗਾ ਆ ਕਲਰ। ਤੇ ਹੁਣ ਆਪਾਂ ਇਹਦੇ ਵਿੱਚ ਇਸ ਪੁਆਇੰਟ ਤੇ ਪਾਵਾਂਗੇ ਗਰਮ ਪਾਣੀ। ਜਿੰਨੀ ਤੁਸੀਂ ਗ੍ਰੇਵੀ ਦੀ ਕੰਸਿਸਟੈਂਸੀ ਰੱਖਣੀ ਹੋਏ, ਤੁਸੀਂ ਉਨਾ ਹੀ ਪਾਣੀ ਪਾ ਸਕਦੇ ਹੈਗੇ ਹੋ। ਤੇ ਬਸ ਜੀ, ਹੋਰ ਦੋ ਤਿੰਨ ਮਿੰਟਾਂ ਨੂੰ ਆਪਣੀ ਸਬਜ਼ੀ ਬਣ ਕੇ ਹੋ ਜਾਣੀ ਹੈ ਜੀ ਤਿਆਰ। ਆ ਲਓ ਜੀ, ਹੁਣ ਆਪਾਂ ਇਹਨੂੰ ਪੱਕਣ ਦੇ ਲਈ ਰੱਖ ਦਿੰਦੇ ਹੈਗੇ ਆ। ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਆਲਮੋਸਟ ਤਿਆਰ ਹੈਗੀ ਆ। ਆਲਮੋਸਟ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਮੈਂ ਆਪਣੀ ਬੇਟੀ ਦੀ ਪਸੰਦ ਕਰਕੇ ਨਾ ਇਹਦੇ ਵਿੱਚ ਥੋੜੇ ਜਿਹੇ ਪੀਸਿਸ ਰਫਲੀ ਕੱਟ ਕੇ ਪਨੀਰ ਦੇ ਵੀ ਪਾ ਰਹੀ ਹੈਗੀ ਆ। ਦੋ ਮਿੰਟ ਆਪਾਂ ਬਸ ਇਹਨੂੰ ਤੜ ਲਵਾ ਦੇਣਾ ਹੈਗਾ ਆ ਉਬਾਲਾ, ਤੇ ਫਿਰ ਆਪਾਂ ਕਵਾਂਗੇ।
ਇਹ ਦੇਖੋ ਜੀ, ਸਬਜ਼ੀ ਹੋ ਗਈ ਹੈ ਹੁਣ ਸਾਡੀ ਤਿਆਰ। ਲੇਕਿਨ ਇੱਕ ਚੀਜ਼ ਆਪਾਂ ਭੁੱਲ ਗਏ ਸਾਂ, ਅੱਜ ਮੈਂ ਨਾ ਚੌਪਰ ਦੇ ਵਿੱਚ ਚੌਪ ਕਰਨਾ ਭੁੱਲ ਗਈ ਹਾਂ। ਧਨੀਆ ਉੱਪਰੋਂ ਪਾ ਦਿੰਦੀ ਹਾਂ, ਬਹੁਤ ਬਰੀਕ ਬਰੀਕ ਕੱਟ ਕੇ ਪਾਇਆ। ਹੋਪ ਫॉर the best ਕਿ ਬੇਟੀ ਨੂੰ ਨਾ ਪਤਾ ਲੱਗੇ ਤੇ ਉਹ ਇੰਜੋਏ ਕਰੇ ਸਬਜ਼ੀ ਨੂੰ। ਸਬਜ਼ੀ ਨੂੰ ਤੁਸੀਂ ਜੇ ਇੰਜੋਏ ਕਰ ਸਕਦੇ ਹੈਗੇ ਆ ਰਾਈਸ ਦੇ ਨਾਲ, ਰੋਟੀ ਦੇ ਨਾਲ, ਪਰੌਂਠਿਆਂ ਦੇ ਨਾਲ, ਤੁਸੀਂ ਵੀ ਸਾਰੇ ਜਾਣੇ ਬਣਾਓ, ਇਹ ਸਬਜ਼ੀ ਨੂੰ ਖਾਓ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰੋ ਤੇ ਮੇਰੀਆਂ ਵੀਡੀਓਜ਼ ਨੂੰ ਸਬਸਕ੍ਰਾਈਬ ਕਰੋ।